ਨੂੰ ਜੈ ਮਸੀਹ ਕੀ। ਧੰਨਵਾਦ ਕਰਦੇ ਪਰਮੇਸ਼ਵਰ ਦਾ। ਅਸੀਂ ਪਿੰਡ ਜਾਬਾ ਦੇ ਵਿੱਚ ਲਗਾਤਾਰ ਸਾਡੀ team Christ Cares For The Lost Fellowship ਸੇਵਾ ਕਰ ਰਹੀ ਸੀ। ਲੋਕਾਂ ਤੱਕ ਪਹੁੰਚ ਰਹੇ ਹਾਂ, ਪਰਮੇਸ਼ਵਰ ਦੇ ਦਾਸਾਂ ਤੱਕ ਪਹੁੰਚ ਰਹੇ ਹਾਂ, ਜਿਨ੍ਹਾਂ ਨੂੰ ਸੱਚ ਦੇ ਵਿੱਚ ਜ਼ਰੂਰਤ ਹੈ, ਜਿਹੜੇ ਪਾਣੀ ਦੀ ਮਾਰ ਦੇ ਵਿੱਚ ਆਏ ਨੇ। ਸਾਡੀ ਪੂਰੀ ਟੀਮ ਲਗਾਤਾਰ ਸੇਵਾ ਕਰ ਰਹੀ। ਤੁਸੀਂ ਦੇਖ ਸਕਦੇ ਹੋ, ਅਸੀਂ ਸੁੱਕੇ ਰਾਸ਼ਨ ਨੂੰ ਵੰਡਿਆ ਪਿਛਲੇ ਦਿਨਾਂ ਦੇ ਵਿੱਚ ਔਰ ਪਾਣੀ ਨੂੰ ਮੁਹੱਈਆ ਕੀਤਾ। ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਤਰਪਾਲਾਂ, ਮੱਛਰਦਾਨੀਆਂ ਸਾਡੀ ਟੀਮ ਦੇ ਵੱਲੋਂ ਮੁਹੱਈਆ ਕੀਤੀਆਂ ਗਈਆਂ। ਔਰ ਅੱਜ ਅਸੀਂ ਇਹ ਪਿੰਡ ਦੇ ਵਿੱਚ ਸਿਲੰਡਰ ਲੈ ਕੇ ਆਏ, ਜੋ ਸੇਵਾ ਸਭ ਤੋਂ ਜ਼ਰੂਰਤਮੰਦ ਚੀਜ਼ ਰਸੋਈ ਦੀ, ਜਿੱਥੇ ਕਿ ਸਭ ਤੋਂ ਜਿੱਥੋਂ ਖਾਣਾ ਬਣਨਾ ਹੈ, ਜਿੱਥੋਂ ਲੋਕਾਂ ਨੇ ਖਾਣਾ ਹੈ। ਲੱਕੜ ਦਾ ਚੁੱਲ੍ਹੇ ਕਈਆਂ ਦੇ ਨਹੀਂ ਬਲ ਰਹੇ ਕਿਉਂਕਿ ਪਾਣੀ ਦੇ ਵਿੱਚ ਡੁੱਬਿਆ ਹੋਇਆ ਸਭ ਕੁਝ। ਇਸੇ ਲਈ ਸਾਡੀ ਪੂਰੀ ਟੀਮ ਨੂੰ ਪ੍ਰਾਰਥਨਾ 'ਚ ਯਾਦ ਰੱਖੋ। ਅਸੀਂ ਲਗਾਤਾਰ ਪਰਮੇਸ਼ਰ ਦੇ ਕੰਮ ਨੂੰ ਕਰ ਰਹੇ ਹਾਂ, ਉਹਦਾ ਪਿਆਰ ਅਸੀਂ ਵੰਡ ਰਹੇ ਦੀ ਦਇਆ, ਔਰ ਅਸੀਂ ਉਹਦੇ ਨਾਮ ਨੂੰ ਜਲਾਲ ਦਿੰਦੇ। ਉਹ ਨਾਮ ਸਭ ਤੋਂ ਆਲਾ ਨਾਮ ਹੈ, ਉਹਦਾ ਨਾਮ ਹੀ ਇੱਕ ਨਾਮ ਹੈ ਜੋ ਸਾਨੂੰ ਬਚਾਉਂਦਾ ਹੈ। ਅਸੀਂ ਸਾਰੇ ਪਿਆਰ ਦੇ ਸਕਦੇ, ਪਿੰਡ ਦੇ ਵਿੱਚ ਬੜੇ ਪਿਆਰੇ ਲੋਕ ਰਹਿੰਦੇ ਨੇ ਜੋ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇ ਰਹੇ। ਪਰਮੇਸ਼ਰ ਇਹਨਾਂ ਨੂੰ ਬਰਕਤ ਦੇਵੇ। ਸਾਡੀ ਟੀਮ ਨੂੰ ਯਾਦ ਰੱਖਿਓ, ਇਹ ਔਖੇ ਸਮੇਂ ਦੇ ਵਿੱਚ ਸਾਡੀ ਟੀਮ ਲੋਕਾਂ ਤੱਕ ਪਹੁੰਚ ਰਹੀ ਔਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੱਡੇ ਟਾਰਗੇਟ ਰੱਖੇ ਨੇ, ਜਿੱਥੇ ਕਿ ਅਸੀਂ ਸਿਲੰਡਰਾਂ ਨੂੰ ਲੈ ਕੇ ਜਾਣਾ ਹੈ, ਸੇਵਾ ਕਰਨੀ, ਉਹਨਾਂ ਲੋਕਾਂ ਤੱਕ ਪਹੁੰਚਣਾ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ। ਸਾਡੇ ਨਾਲ ਪਰਮੇਸ਼ਰ ਦਾਸ ਬੜੇ ਨੇ ਔਰ ਅੰਕਲ ਜੀ ਬੜੇ ਪਿਆਰੇ ਨੇ।
ਮੁੰਡੇ ਆਪਣੇ ਮਸੀਹ ਭਾਈਚਾਰੇ ਦੇ ਸਾਰੇ ਤੁਹਾਡੇ।
Okay, okay, okay.
ਆਇਆ ਉਹ ਕਾਕੇ।
ਔਰ ਸਾਰੇ ਇੱਥੇ ਬੜੇ ਅੱਛੇ ਲੋਕ ਨੇ, ਪਿਆਰ ਕਰਨ ਵਾਲੇ। ਔਰ ਅਸੀਂ ਪਹੁੰਚਾਂਗੇ। ਸਾਡੀ ਟੀਮ ਨੂੰ ਯਾਦ ਰੱਖਿਓ, Christ Cares For The Lost Fellowship। ਜੈ ਮਸੀਹ ਕੀ ਸਾਰਿਆਂ ਨੂੰ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਓਕੇ।